ਇਹ ਬਾਬੇ ਨਾਨਕ ਦੀ ਧਰਤੀ, ਜਿੱਥੇ ਲੋਕ ਮੁਸੀਬਤ ਵਿੱਚ ਫਸੇ ਲੋਕਾਂ ਦੀ ਮਦਦ ਕਰਨਾ ਆਪਣਾ ਧਰਮ ਸਮਝਦੇ ਹਨ। ਇੱਥੇ ਆਫਤ ਆਉਣ ਤੇ ਚੀਜ਼ਾਂ ਦੇ ਰੇਟ ਵੱਧਦੇ ਨਹੀਂ, ਸਗੋਂ ਫ੍ਰੀ ਦੇ ਵਿੱਚ ਲੰਗਰ ਲੱਗਦੇ ਆ। ਜ਼ਰੂਰਤਮੰਦ ਲੋਕਾਂ ਤੱਕ ਇੱਥੇ ਲੰਗਰ ਜਾਂ ਹੋਰ ਜ਼ਰੂਰਤ ਦੀ ਸਮੱਗਰੀ, ਹੋਰ ਸਮਾਨ ਫ੍ਰੀ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਇਹ ਬਾਬੇ ਨਾਨਕ ਦੀ ਧਰਤੀ, ਬਾਬੇ ਨਾਨਕ ਦੀ ਫੌਜ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜਾਂ ਤਿਲ ਫੁੱਲ ਜਿੰਨਾ ਸਰਦਾ ਪੁੱਜਦਾ ਕੱਢ ਕੇ ਜ਼ਰੂਰਤਮੰਦਾਂ ਤੱਕ ਪਹੁੰਚਾਉਣਾ ਆਪਣਾ ਫਰਜ਼ ਸਮਝਦੀ ਹੈ, ਆਪਣਾ ਫਰਜ਼ ਸਮਝਦੀ ਹੈ। ਇਹ ਬਾਬੇ ਨਾਨਕ ਦੀ ਫੌਜ ਪਿੰਡ ਮੁਹਾਰ ਜਮਸ਼ੇਰ, ਪੱਤਨ ਪੋਸਟ, ਸਤਲੁਜ ਦਰਿਆ ਫਾਜ਼ਿਲਕਾ ਦੇ ਉਸ ਪਾਰ ਫਸੇ ਲੋਕਾਂ ਦੇ ਲਈ ਰਾਸ਼ਨ ਲੈ ਕੇ ਜਾਂਦੀ ਹੋਈ। ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵੀ ਸੇਵਾ ਲਗਾਤਾਰ ਕਰ ਰਹੀਆਂ ਹਨ। ਪਾਣੀ ਦਾ ਵਹਾਅ ਪਹਿਲਾਂ ਨਾਲੋਂ ਤੇਜ਼ ਹੋ ਗਿਆ, ਪਾਣੀ ਦਾ ਪੱਧਰ ਵੀ ਵੱਧ ਗਿਆ, ਪਰ ਬਾਬੇ ਨਾਨਕ ਦੀ ਫੌਜ ਨੇ ਜਦੋਂ ਦੇਖਿਆ ਕਿ ਸਾਡੇ ਭਾਈ ਅੱਗੇ ਮੁਸੀਬਤ ਦੇ ਵਿੱਚ ਫਸੇ ਹੋਏ ਹਨ, ਤਾਂ ਪਿੰਡ ਤੋਂ ਪਿੰਡ, ਪਿੰਡ ਤੋਂ, ਘਰ ਘਰ ਤੋਂ ਲੋਕ ਉਹਨਾਂ ਦੀ ਮਦਦ ਦੇ ਲਈ, ਉਹਨਾਂ ਦੇ ਲਈ ਰਾਸ਼ਨ, ਉਹਨਾਂ ਦੇ ਪਸ਼ੂਆਂ ਦੇ ਲਈ ਚਾਰਾ, ਫੀਡ ਅਤੇ ਹੋਰ ਜ਼ਰੂਰਤ ਦਾ ਸਮਾਨ ਲੈ ਕੇ ਪਹੁੰਚ ਗਏ। ਇਸੇ ਤਰ੍ਹਾਂ ਕਾਵਾਂ ਵਾਲੀ ਪੱਤਨ ਫਾਜ਼ਿਲਕਾ, ਗੁਲਾਬਾ ਭੈਣੀ, ਮਹਾਤਮ ਨਗਰ, ਰਾਮ ਸਿੰਘ ਭੈਣੀ, ਤੇਜਾ ਰੋਹਿਲਾ, ਹੋਰ ਕਈ ਪਿੰਡ ਵੀ ਜਿਹੜੇ ਹੜ੍ਹ ਦੀ ਮਾਰ ਵਿੱਚ ਆਏ ਹਨ, ਉੱਥੇ ਵੀ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਰਾਸ਼ਨ ਦੀ ਸੇਵਾ ਕੀਤੀ ਜਾ ਰਹੀ ਹੈ। ਰਾਸ਼ਨ, ਪਸ਼ੂਆਂ ਦੇ ਲਈ ਪੱਠਾ ਚਾਰਾ ਜਾਂ ਹੋਰ ਜ਼ਰੂਰਤ ਸਮਾਨ। ਪ੍ਰਸ਼ਾਸਨ ਵੀ ਆਪਣੀ ਜਿਹੜੀ ਹੈ ਵੱਧ ਤੋਂ ਵੱਧ ਪਾਵਰ ਲਗਾ ਰਿਹਾ ਹੈ, ਮੈਨ ਪਾਵਰ, ਮਸ਼ੀਨਰੀ। ਪ੍ਰਸ਼ਾਸਨ ਵੀ ਹਰ ਪੱਖੋਂ ਇਹਨਾਂ ਲੋਕਾਂ ਨੂੰ ਬਣਦੀ ਹਰ ਸਹੂਲਤ ਦੇਣ ਦੇ ਵਿੱਚ ਕੋਸ਼ਿਸ਼ ਕਰ ਰਿਹਾ ਹੈ। ਉੱਥੇ ਨਾਲ ਹੀ ਸਮਾਜ ਸੇਵੀ ਸੰਸਥਾਵਾਂ ਵੀ ਆਪਣਾ ਬਣਦਾ ਯੋਗਦਾਨ ਪਾ ਕੇ ਇਸ ਬਾਬੇ ਨਾਨਕ ਦੀ ਧਰਤੀ ਤੇ ਬਾਬੇ ਨਾਨਕ ਦੀ ਕਿਰਪਾ ਨਾਲ ਸਭ ਕੁਝ ਲੋਕਾਂ ਤੱਕ ਪਹੁੰਚਾ ਰਹੇ ਹੈ। ਬਾਬੇ ਨਾਨਕ ਨੂੰ ਇਹੀ ਦੁਆ ਹੈ, ਵਾਹਿਗੁਰੂ ਨੂੰ ਇਹੀ ਦੁਆ ਹੈ ਕਿ ਬਾਬਾ ਜੀ ਜਲਦ ਤੋਂ ਜਲਦ ਹਾਲਾਤ ਨਾਰਮਲ ਹੋਣ। ਤੁਸੀਂ ਦੇਖ ਹੀ ਰਹੇ ਹੋ ਲੋਕਾਂ ਦੇ ਘਰਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਵੜ ਗਿਆ। ਲੋਕਾਂ ਦੇ ਘਰਾਂ ਬਾਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਕਮਰਿਆਂ ਅੰਦਰਾਂ ਤੱਕ ਪਾਣੀ ਵੜ ਗਿਆ, ਜਿਹੜਾ ਕਿ ਇਹਨਾਂ ਮਕਾਨਾਂ ਦੀਆਂ ਨੀਹਾਂ ਨੂੰ ਕਮਜ਼ੋਰ ਕਰ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮਕਾਨਾਂ ਦਾ ਵੀ ਹੋਰ ਨੁਕਸਾਨ ਹੋਏਗਾ। ਬਾਬੇ ਨਾਨਕ ਅੱਗੇ ਇਹੀ ਦੁਆ ਹੈ ਕਿ ਜਲਦ ਤੋਂ ਜਲਦ ਹਾਲਾਤ ਨਾਰਮਲ ਹੋਣ। ਤਾਂ ਇਹ ਦੇਖੋ, ਇੱਥੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਪਰ ਇਹ ਜਿਹੜੇ ਸਾਡੇ, ਸਲਾਮ ਹੈ ਇਹਨਾਂ ਯੋਧਿਆਂ ਨੂੰ ਕਿ ਇਹ ਦਿਲੋਂ ਤਨੋਂ ਮਨੋਂ, ਤਨੋਂ ਮਨੋਂ ਆਪਣੀ ਜਿਹੜੀ ਸੇਵਾ ਕਰ ਰਹੇ ਆ ਔਰ ਜ਼ਰੂਰਤਮੰਦ ਲੋਕਾਂ ਤੱਕ ਹਰ ਸਮਾਨ ਸਮੱਗਰੀ ਪਹੁੰਚਾ ਰਹੇ ਆ।
ਓਏ ਉਹ ਕਹਿੰਦੇ ਨੇ ਬਸ ਬੋਲਾ ਮੰਨੂ।
ਇਹ ਘੱਟੋ ਘੱਟ 1 ਕਿਲੋਮੀਟਰ ਪਿੱਛੇ ਗੱਡੀ ਰੁਕ ਗਈ ਸੀ ਔਰ ਪਾਣੀ ਦਾ ਬਹਾਵ ਜ਼ਿਆਦਾ ਔਰ ਪਾਣੀ ਦਾ ਪੱਧਰ ਡੂੰਘਾ ਹੋਣ ਕਰਕੇ ਸਿਰਾਂ ਤੇ ਚੱਕ ਕੇ ਪੱਤਨ ਪੋਸਟ ਦਰਿਆ ਦੇ ਉਸ ਪਾਰ ਤੀਕਣ ਇਹ ਜਵਾਨ ਰਾਸ਼ਨ ਲੈ ਕੇ ਜਾ ਰਹੇ ਹਨ। ਸਲਾਮ ਹੈ।